ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ludhiana ਤੋਂ ਦਿਖਾ ਦਿੰਦੇ ਹਾਂ। ਇਸ ਵਕਤ ਅਸੀਂ ludhiana ਫਿਰੋਜ਼ਪੁਰ ਰੋਡ ਹਾਈਵੇ ਤੇ ਮੌਜੂਦ ਹੈਗੇ ਆ, ਤਾਂ ਇੱਥੇ ਵੀ ਸੰਘਣੀ ਧੁੰਦ ਦਾ ਕਹਿਰ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ। ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਜਿਹੜਾ ਵਾ ਜਾਰੀ ਕਰ ਦਿੱਤਾ ਗਿਆ ਸੀ। ਅੱਜ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਔਰੰਜ ਅਲਰਟ ਜਾਰੀ ਕੀਤਾ ਗਿਆ ਵਾ। ਮੌਸਮ ਵਿਭਾਗ ਨੇ ਕਿਹਾ ਸੀ ਕਿ ਕਈ ਥਾਵਾਂ ਤੇ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਆ, ਤਾਂ ਇਹ ਸੰਘਣੀ ਧੁੰਦ ਦਾ ਕਹਿਰ ਜਿਹੜਾ ਵਾ ਕਈ ਥਾਵਾਂ ਤੇ ਦੇਖਣ ਨੂੰ ਵੀ ਮਿਲ ਰਿਹਾ, ਕਈ ਥਾਵਾਂ ਤੇ ਜ਼ੀਰੋ Visibility ਜਿਹੜੀ ਆ ਉਹ ਵੀ ਨਜ਼ਰ ਆ ਰਹੀ ਆ। ਤਾਂ ਮੌਸਮ ਵਿਭਾਗ ਵੱਲੋਂ ਖਾਸ ਤੌਰ ਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਨਾਲ ਹੈਲਥ ਮਹਿਕਮੇ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਉਸ ਦੇ ਨਾਲ ਨਾਲ ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ ਵੱਲੋਂ ਵੀ ਕੁਝ ਹਦਾਇਤਾਂ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ ਨੇ। ਅਗਰ ਤੁਸੀਂ ਇਸ ਧੁੰਦ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਟ੍ਰੈਫਿਕ ਪੁਲਿਸ ਦੀਆਂ ਜੋ ਹਦਾਇਤਾਂ ਨੇ, ਜੇਕਰ ਤੁਸੀਂ ਸੰਘਣੀ ਧੁੰਦ ਦੇ ਵਿੱਚ ਸਫ਼ਰ ਕਰ ਰਹੇ ਹੋ, ਸਵੇਰੇ ਅਤੇ ਰਾਤ ਨੂੰ ਸਫ਼ਰ ਕਰ ਰਹੇ ਹੋ, ਤਾਂ ਕੋਈ ਖਾਸ ਹੈਗਾ ਵਾ ਤਾਂ ਹੀ ਤੁਸੀਂ ਘਰ ਦੇ ਵਿੱਚੋਂ ਬਾਹਰ ਨਿਕਲੋ, ਵਰਨਾ ਟਰੈਵਲਿੰਗ ਜਿਹੜੀ ਆ ਤੁਸੀਂ ਨਾ ਕਰੋ, ਕਿਉਂਕਿ ਇਸ ਧੁੰਦ ਦੇ ਵਿੱਚ ਬਹੁਤ ਸਾਰੇ ਹਾਦਸੇ ਜਿਹੜੇ ਆ ਦੇਖਣ ਨੂੰ ਮਿਲ ਰਹੇ ਨੇ। ਆਪਣੀ ਕਾਰਾਂ ਦੀਆਂ ਲਾਈਟਾਂ ਜਿਹੜੀਆਂ ਵਾ ਔਨ ਰੱਖੋ, ਪਾਰਕਿੰਗ ਲਾਈਟ ਔਨ ਰੱਖੋ, ਰਿਫਲੈਕਟਰ ਜਿਹੜੇ ਨੇ ਗੱਡੀਆਂ ਨੂੰ ਲਗਾ ਕੇ ਰੱਖੋ। ਖਾਸ ਕਰ ਜੋ ਮਾਲਵਾਹਕ ਗੱਡੀਆਂ ਹੁੰਦੀਆਂ ਨੇ, ਜਿਨ੍ਹਾਂ ਤੇ ਢੋਆ ਢੁਆਈ ਹੁੰਦੀ ਆ, ਤਾਂ ਉਹਨਾਂ ਤੇ ਰਿਫਲੈਕਟਰ ਜਿਹੜੇ ਨੇ ਲੱਗੇ ਹੋਣੇ ਜ਼ਰੂਰੀ ਨੇ। ਤਾਂ ਇਸ ਤਰ੍ਹਾਂ ਦੀ ਐਡਵਾਈਜ਼ਰੀ ਜਿਹੜੀ ਆ ਜਾਰੀ ਕੀਤੀ ਗਈ ਆ, ਆਪਣੀ ਗੱਡੀਆਂ ਤੇ ਰਿਫਲੈਕਟਰ ਜ਼ਰੂਰ ਲਗਾ ਕੇ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਜਾਏ, ਕਿਉਂਕਿ ਰਿਫਲੈਕਟਰ ਹੀ ਤੁਹਾਨੂੰ ਜਿਹੜੇ ਨੇ ਬਚਾ ਸਕਦੇ ਨੇ। ਗੱਡੀਆਂ ਦੀ ਲਾਈਟਾਂ ਔਨ ਰੱਖੋ। ਤੁਸੀਂ ਟੂ ਵੀਲਰ ਤੇ ਸਫ਼ਰ ਕਰ ਰਹੇ ਹੋ ਤਾਂ ਆਪਣੇ ਚਿਹਰੇ ਜਿਹੜੇ ਨੇ ਕਵਰ ਰੱਖੋ, ਆਪਣੀ ਬੋਡੀ ਪੂਰੀ ਤਰ੍ਹਾਂ ਕਵਰ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਨੁਕਸਾਨ ਜਿਹੜਾ ਵਾ ਨਾ ਹੋਵੇ। ਇਸ ਦੇ ਨਾਲ ਨਾਲ ਜੋ ਹੈਲਥ ਐਡਵਾਈਜ਼ਰੀ ਜਾਰੀ ਹੋਈ ਆ, ਉਹਦੇ ਵਿੱਚ ਵੀ ਇਹੀ ਖਾਸ ਕਿਹਾ ਗਿਆ ਕਿ ਬੱਚੇ ਅਤੇ ਬਜ਼ੁਰਗ ਖਾਸ ਇਸ ਧੁੰਦ ਦੇ ਵਿੱਚ ਧਿਆਨ ਰੱਖਣ। ਅਗਰ ਤੁਸੀਂ ਸਵੇਰ ਦੀ ਅਤੇ ਸ਼ਾਮ ਦੀ ਸੈਰ ਕਰਦੇ ਹੋ, ਉਹ ਨਾ ਕਰੋ, ਕਿਉਂਕਿ ਇਸ ਠੰਡ ਦੇ ਵਿੱਚ ਹਾਰਟ ਦੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਵੱਧ ਜਾਂਦੀ ਆ, ਹਾਰਟ ਦੇ ਪੇਸ਼ੈਂਟ ਬਹੁਤ ਸਾਰੇ ਦੇਖਣ ਨੂੰ ਮਿਲਦੇ ਨੇ। ਤਾਂ ਇਸ ਤਰ੍ਹਾਂ ਦੀਆਂ ਜੇਕਰ ਤੁਹਾਨੂੰ ਸਮੱਸਿਆ ਹੈਗੀ, ਕੋਈ ਸਰੀਰਕ ਪ੍ਰੋਬਲਮ ਹੈਗੀ ਆ, ਜੇਕਰ ਤੁਸੀਂ ਬਿਮਾਰ ਹੈਗੇ ਹੋ, ਤਾਂ ਇਸ ਠੰਡ ਦੇ ਵਿੱਚ ਆਪ ਘਰ ਦੇ ਵਿੱਚੋਂ ਬਾਹਰ ਨਾ ਨਿਕਲੋ। ਖਾਸ ਕਰ ਬੱਚੇ ਅਤੇ ਬਜ਼ੁਰਗਾਂ ਦਾ ਧਿਆਨ ਜਿਹੜਾ ਵਾ ਇਸ ਠੰਡ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈਗਾ ਵਾ। ਇਸ ਤੋਂ ਇਲਾਵਾ ਜੋ ਮੌਸਮ ਵਿਭਾਗ ਵੱਲੋਂ ਵੀ ਖਾਸ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕੋਈ ਜ਼ਰੂਰੀ ਕੰਮ ਆਪਣੇ ਘਰ ਦੇ ਵਿੱਚੋਂ ਤਾਂ ਹੀ ਬਾਹਰ ਨਿਕਲੋ। ਜੇ ਸਫ਼ਰ ਕਰ ਰਹੇ ਹੋ, ਟਰੈਵਲਿੰਗ ਕਰ ਰਹੇ ਹੋ, ਤਾਂ ਜ਼ਰੂਰੀ ਕੰਮ ਆ ਤਾਂ ਹੀ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਇਸ ਧੁੰਦ ਦੇ ਵਿੱਚ ਕਿਤੇ ਵੀ ਨਾ ਜਾਓ, ਕਿਉਂਕਿ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਆ ਜਾਂਦੀਆਂ ਨੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਫਿਰੋਜ਼ਪੁਰ ਰੋਡ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਸੰਘਣੀ ਧੁੰਦ ਦਾ ਕਹਿਰ ਜਿਹੜਾ ਵਾ ludhiana ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਵਾ। ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਵਾ, ਯੈਲੋ ਅਲਰਟ ਹੈ ਇਸ ਵਕਤ 5 ਅਤੇ 6 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਆ ਮੌਸਮ ਵਿਭਾਗ ਵੱਲੋਂ ਕੀਤੀ ਗਈ ਹੈ, ਭਵਿੱਖਬਾਣੀ ਕੀਤੀ ਗਈ ਹੈ ਕਿ 5 ਅਤੇ 6 ਤਰੀਕ ਨੂੰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈ ਸਕਦਾ ਵਾ। ਪਰ ਇਸ ਠੰਡ ਦੇ ਕਾਰਨ ਬਹੁਤ ਸਾਰੀਆਂ ਸਮੱਸਿਆ ਆ ਰਹੀਆਂ, ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ। ਇਹ ਠੰਡ ਜਿਹੜੀ ਆ ਹੁਣ ਲਗਾਤਾਰ ਵੱਧਦੀ ਜਾ ਰਹੀ ਆ। ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣਾ ਬਚਾਅ ਕਰ ਰਹੇ ਨੇ। ਆਪਣੇ ਚਿਹਰੇ ਜਿਹੜੇ ਨੇ ਉਹਨਾਂ ਨੇ ਕਵਰ ਕੀਤੇ ਹੋਏ ਨੇ। ਆਪਣੀ ਪੂਰੀ ਬੋਡੀ ਜਿਹੜੀ ਹੈ, ਜੋ ਟੂ ਵੀਲਰ ਤੇ ਸਫ਼ਰ ਕਰ ਰਿਹਾ ਉਹ ਪੂਰਾ ਕਵਰ ਕਰਕੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਰਿਹਾ ਵਾ। ਤਾਂ ਇਹ ਖਾਸ ਗੱਲਾਂ ਦਾ ਤੁਸੀਂ ਵੀ ਧਿਆਨ ਰੱਖਿਓ, ਕਿਉਂਕਿ ਧੁੰਦ ਜਿਹੜੀ ਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਕਰਨਾ ਪੈ ਰਿਹਾ ਵਾ। ਤਾਂ ਮੌਸਮ ਅਤੇ ਹੈਲਥ ਮਹਿਕਮੇ ਅਤੇ ਟ੍ਰੈਫਿਕ ਪੁਲਿਸ ਅਤੇ ਪੰਜਾਬ ਪੁਲਿਸ ਵੱਲੋਂ ਕੁਝ ਖਾਸ ਜਿਹੜੀਆਂ ਐਡਵਾਈਜ਼ਰੀਆਂ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ, ਤਾਂ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਤਾਂ ਕਿ ਤੁਸੀਂ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਕਰ ਸਕਿਓ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਇਸ ਵਕਤ ਦੇਖਣ ਨੂੰ ਮਿਲ ਰਿਹਾ। ਕੱਲ੍ਹ ਰਾਤ ਤੋਂ ਹੀ ਕਈ ਥਾਵਾਂ ਤੇ ਧੁੰਦ ਜਿਹੜੀ ਆ ਚਿੱਟੀ ਚਾਦਰ ਵਿਛ ਗਈ ਸੀਗੀ, ਜਿਸ ਕਰਕੇ Visibility ਜਿਹੜੀ ਆ ਜ਼ੀਰੋ ਹੋ ਗਈ ਸੀ। ਇਸ ਵਕਤ ਵੀ Visibility ਜਿਹੜੀ ਨਾਮ ਮਾਤਰ ਆ। ਤੁਸੀਂ ਸਫ਼ਰ ਕਰ ਰਹੇ ਹੋ ਤਾਂ ਪਾਰਕਿੰਗ ਲਾਈਟ ਔਨ ਰੱਖੋ, ਇੱਕ ਦੂਸਰੇ ਤੋਂ ਦੂਰੀ ਬਣਾ ਕੇ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ। ਹੈਲਥ ਮਹਿਕਮੇ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਬੱਚੇ ਤੇ ਬਜ਼ੁਰਗ ਖਾਸ ਧਿਆਨ ਰੱਖਣ। ਅਗਰ ਤੁਸੀਂ ਬਿਮਾਰ ਹੋ ਤਾਂ ਘਰ ਦੇ ਵਿੱਚੋਂ ਬਾਹਰ ਨਾ ਨਿਕਲੋ, ਸਵੇਰ ਅਤੇ ਸ਼ਾਮ ਦੀ ਸੈਰ ਜਿਹੜੀ ਅਵੋਇਡ ਕਰੋ। ਇਸ ਤੋਂ ਇਲਾਵਾ ਮੌਸਮ ਵਿਭਾਗ ਦੀ ਜੋ ਚੇਤਾਵਨੀ ਆ, ਅੱਜ ਯੈਲੋ ਅਲਰਟ ਜਾਰੀ ਕੀਤਾ ਗਿਆ ਵਾ। ਇਸ ਦੇ ਨਾਲ ਨਾਲ 5 ਅਤੇ 6 ਨੂੰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਜਿਹੜੀ ਆ ਸੰਭਾਵਨਾ ਵੀ ਹੈਗੀ ਆ। ਕੈਮਰਾਮੈਨ ਵਿਕਾਸ ਦੇ ਨਾਲ।